ਮਹਾਤਮਾ ਬੁੱਧ : ਰੱਬ ਦੀ ਅਸਲੀ ਕਹਾਣੀ। ਇੱਕ ਵਾਰ ਮਹਾਤਮਾ ਬੁੱਧ ਆਪਣੇ ਸ਼ਿਸ਼ਿਆਂ ਨਾਲ ਪਿੰਡ ਦੇ ਰਾਹੀਂ ਜਾ ਰਹੇ ਸਨ। ਰਾਹ ਵਿੱਚ ਇੱਕ ਵਿਅਕਤੀ ਨੇ ਬੁੱਧ ਜੀ ਨੂੰ ਰੋਕਿਆ ਤੇ ਪੁੱਛਿਆ, "ਪ੍ਰਭੂ, ਤੂੰ ਕਿਹੜੇ ਰੱਬ ਵਿੱਚ ਵਿਸ਼ਵਾਸ ਕਰਦਾ ਹੈ? ਰੱਬ ਨੂੰ ਕਿਵੇਂ ਲੱਭ ਸਕਦਾ ਹੈ?" ਤਾਂ ਮਹਾਤਮਾ ਬੁੱਧ ਜੀ ਮੁਸਕਰਾਉਂਦੇ ਹੋਏ ਕਹਿੰਦੇ, "ਮੇਰੇ ਨਾਲ ਚੱਲ।" ਉਹ ਉਸ ਵਿਅਕਤੀ ਨੂੰ ਇੱਕ ਨਦੀ ਦੇ ਕੰਢੇ ਲੈ ਗਏ। ਬੁੱਧ ਜੀ ਨੇ ਕਿਹਾ, "ਪਾਣੀ ਵਿੱਚ ਝਾਕ ਕੇ ਵੇਖ ਤੂੰ, ਤੈਨੂੰ ਕੀ ਨਜ਼ਰ ਆ ਰਿਹਾ ਹੈ? ਫਿਰ ਮੈਨੂੰ ਦੱਸ।" ਵਿਅਕਤੀ ਨੇ ਬੋਲਿਆ, "ਮੈਨੂੰ ਆਪਣਾ ਚਿਹਰਾ ਤਾਂ ਦਿਸ ਰਿਹਾ ਹੈ, ਪਰ ਪਾਣੀ ਹਿੱਲ ਰਿਹਾ ਹੈ, ਸਾਫ਼ ਨਹੀਂ ਦਿਖ ਰਿਹਾ।" ਬੁੱਧ ਜੀ ਨੇ ਹੱਸ ਕੇ ਕਿਹਾ, "ਇਹੀ ਤਾਂ ਰੱਬ ਨਾਲ ਵੀ ਹੁੰਦਾ ਹੈ। ਜਦੋਂ ਮਨ ਵਿੱਚ ਲਾਲਚ, ਗੁੱਸਾ ਤੇ ਬੇਚੈਨੀ ਹੋਵੇ ਤਾਂ ਸੱਚ ਸਾਫ਼ ਨਹੀਂ ਦਿਸਦਾ, ਸਾਨੂੰ ਰੱਬ ਸਾਫ਼ ਨਹੀਂ ਦਿਸਦਾ। ਪਰ ਜਦੋਂ ਮਨ ਵਿੱਚ ਸ਼ਾਂਤ ਤੇ ਠਹਿਰਿਆ ਹੋਵੇ, ਪਾਣੀ ਵਾਂਗੂ ਸੁਥਰਾ ਹੋਵੇ, ਜਦੋਂ ਹੀ ਰੱਬ ਆਪਣੇ ਅੰਦਰ ਹੀ ਦਿਸਦਾ ਹੈ।" ਇਹ ਗੱਲ ਸੁਣ ਕੇ ਉਸ ਵਿਅਕਤੀ ਜੀ ਨੇ ਬੁੱਧ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਬੋਲਿਆ, "ਅੱਜ ਮੈਂ ਸਮਝ ਲਿਆ ਕਿ ਰੱਬ ਬਾਹਰ ਨਹੀਂ, ਸਾਡੇ ਅੰਦਰ ਹੀ ਮੌਜੂਦ ਹੈ, ਪਰ ਦਿਖਦਾ ਨਹੀਂ।" ਬੁੱਧ ਜੀ ਬੋਲੇ, "ਸਹੀ ਕਿਹਾ। ਜਿਸ ਦਿਨ ਤੂੰ ਆਪਣੇ ਮਨ ਨੂੰ ਕਾਬੂ ਕਰਨਾ ਸਿੱਖ ਲਵੇਗਾ, ਉਸੇ ਦਿਨ ਰੱਬ ਤੇਰੇ ਕੋਲ ਹੋਵੇਗਾ।" ਇਹ ਸਿੱਖਿਆ ਸੁਣ ਕੇ ਉਸ ਦੀ ਜ਼ਿੰਦਗੀ ਬਦਲ ਗਈ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਵੇਖਣ ਲਈ।